ਕਿਸੇ ਨੂੰ ਕਦੋਂ ਪੂਰੇ ਚਾਅ ਮਿਲਦੇ ਨੇ, ਜੇ ਮਿਲਦੇ ਨੇ ਤਾਂ ਕੁਝ ਖਾ ਮਿਲਦੇ ਨੇ। ਯਾਰ ਬੇਲੀ ਮੇਰੇ ਗੁਰਦੁਆਰੇ ਮੰਦਰ ਟੱਕਰਨ, ਯਾਰ ਬੇਲੀ ਮੇਰੇ ਗੁਰਦੁਆਰੇ ਮੰਦਰ ਟੱਕਰਨ, ਚੰਗੇ ਬੰਦੇ ਚੰਗੀ ਥਾਂ ਮਿਲਦੇ ਨੇ। ਤੁਰਦਾ ਰਹਿ ਮੰਜ਼ਿਲ ਤੇ ਪਹੁੰਚੇਗਾ, ਇੱਥੇ ਰਾਹਾਂ ਨੂੰ ਰਾਹ ਮਿਲਦੇ ਨੇ। ਗਰੀਬ ਦੀ ਕੋਈ ਮਕਾਨ ਨਹੀਂ ਜਾਂਦਾ, ਵੱਡਿਆਂ ਨੂੰ ਬਾਹਾਂ ਪਾ ਮਿਲਦੇ ਨੇ। ਅਣਜਾਣੀ ਥਾਂ ਓਪਰਾ ਨਾ ਲੱਗੇ, ਅਣਜਾਣੀ ਥਾਂ ਓਪਰਾ ਨਾ ਲੱਗੇ, ਤਾਂ ਹੀ ਤਾਂ ਪਿਓ ਤੇ ਮਾਂ ਮਿਲਦੇ ਨੇ। ਅਸੀਂ ਵਿਤਕਰਾ ਕਦੇ ਕੀਤਾ ਨਹੀਂ, ਅਸੀਂ ਵਿਤਕਰਾ ਕਦੇ ਕੀਤਾ ਨਹੀਂ, ਸੁੱਖਾਂ ਨਾਲ ਦੁੱਖ ਵੀ ਆ ਮਿਲਦੇ ਨੇ। ਕਿ ਮੋਮੀ ਥੋੜ੍ਹਾ ਘੱਟ ਬੁਲਾਉਂਦਾ, ਮੋਮੀ ਥੋੜ੍ਹਾ ਘੱਟ ਬੁਲਾਉਂਦਾ, ਜਿਹੜੇ ਹੱਕ ਕਿਸੇ ਦਾ ਖਾ ਮਿਲਦੇ ਨੇ, ਜਿਹੜਾ ਹੱਕ ਕਿਸੇ ਦਾ ਖਾ ਮਿਲਦੇ ਨੇ।